ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਦਲਵੀਰ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਉਮੀਦ ਕਰਦਾ ਸਾਰੇ ਜਣ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਦੇ ਆਈਕਨ ਨੂੰ ਨੱਪ ਲਓ, ਕਿਉਂਕਿ ਜਦੋਂ ਵੀ ਆਪਾਂ ਨਵੀਂ ਵੀਡੀਓ ਪਾਉਂਦੇ ਉਹਦੀ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂਗੀ ਤੇ ਵੀਡੀਓ ਤੁਸੀਂ ਚੈੱਕ ਕਰ ਲਿਆ ਕਰੋ। ਤੇ ਆਪਾਂ ਸੂਟਾਂ ਦੇ ਰਿਲੇਟਡ ਬਹੁਤ ਵਧੀਆ ਰੇਟਾਂ ਦੇ ਵਿੱਚ ਵੀਡੀਓ ਪਾਉਂਦੇ ਹੁੰਦੇ ਆ ਤੇ ਪੂਰੇ ਵਧੀਆ ਵਧੀਆ ਤੁਹਾਨੂੰ ਰੰਗ ਡਿਜ਼ਾਈਨ ਤੇ ਸਟੱਫ ਦਿੰਨੇ ਆਗੇ। ਜੇ ਤੁਸੀਂ ਆਨਲਾਈਨ ਵੀ ਆਰਡਰ ਕਰਨਾ, ਆਨਲਾਈਨ ਵੀ ਭੇਜ ਦਿੰਨੇ ਆ। ਤੇ ਅੱਜ ਆਪਾਂ ਤੁਹਾਡੇ ਲੈ ਕੇ ਆਏ ਆ ਜੀ ਕੁੜਤੀਆਂ ਦੇ ਪੀਸ। ਜਿਵੇਂ ਪਹਿਲਾਂ ਵੀ ਆਪਾਂ ਇਹ ਕਰਿਆ ਸੀ, ਰਿਪੀਟ ਤੇ ਆ ਗਿਆ, ਬਹੁਤ ਮੰਗ ਸੀ ਇਹ ਚੀਜ਼ ਦੀ। ਐਕਸਪੋਰਟ ਦਾ ਕੱਪੜਾ ਸੀ ਜਿਹੜਾ, ਸੌ ਰੁਪਏ ਦੀ ਕੁੜਤੀ ਆ ਜੀ। ਪਹਿਲਾਂ ਵੀ ਆਪਾਂ ਵੇਚੀ ਹੈਗੀ ਤੇ ਦੁਬਾਰੇ ਰੀਸਟਾਕ ਹੋ ਗਿਆ ਇਹਦਾ। ਪਹਿਲਾਂ ਬਹੁਤ ਮੰਗ ਸੀ, ਸਾਰੇ ਪੀਸ ਪਹਿਲਾਂ ਸੇਲ ਹੋ ਗਏ ਸੀ, ਦੁਬਾਰਾ ਤੋਂ ਮਾਲ ਲਿਆਗਾ। ਬਹੁਤ ਸੋਹਣਾ ਪੀਸ ਨੇ ਜੀ, ਐਕਸਪੋਰਟ ਦਾ ਮਾਲ ਆ ਸਾਰਾ। ਸੌ ਰੁਪਏ ਦੀ ਕੁੜਤੀ ਆ, ਵੱਡੇ ਪਣੇ ਵਾਲਾ ਕੱਪੜਾ ਹੈਗਾ ਸਾਰਾ ਜੀ। ਰੰਗ ਡਿਜ਼ਾਈਨ ਚੈੱਕ ਕਰ ਲਓ, ਆਨਲਾਈਨ ਮੰਗਵਾਉਣਾ ਆਨਲਾਈਨ ਹੀ ਭੇਜ ਦਾਂਗੇ, ਦੁਕਾਨ ਤੋਂ ਆ ਕੇ ਲੈਣਾ ਦੁਕਾਨ ਤੋਂ ਆ ਕੇ ਲੈ ਲਿਓ। ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਆਪਣੀ ਦੁਕਾਨ ਆ ਜੀ। ਜੇ ਆਨਲਾਈਨ ਮੰਗਵਾਉਣਾ ਤੁਸੀਂ ਪੰਜ ਸੱਤ ਅੱਠ ਨੌਂ ਤਿੰਨ ਚਾਰ ਜ਼ੀਰੋ ਇੱਕ ਸੱਤ ਸੱਤ ਆਪਣਾ WhatsApp number ਆਓ ਤੇ ਮੈਸੇਜ ਕਰ ਲਓ, ਭੇਜ ਦਾਂਗੇ। ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਜਿਹੜੀ ਵੀ ਤੁਹਾਨੂੰ ਚਾਹੀਦੀ ਹੋਊਗੀ। ਡਿਜ਼ਾਈਨ ਸਾਰੇ ਚੈੱਕ ਕਰਵਾ ਦਿੰਦੇ ਆ। ਆਹ ਲਓ ਜੀ, ਡਿਜ਼ਾਈਨ ਸਾਰੇ ਚੈੱਕ ਕਰ ਲਓ। ਲਓ ਜੀ, ਜਿਹੜਾ ਵੀ ਤੁਹਾਨੂੰ ਚਾਹੀਦਾ ਹੋਊਗਾ ਉਹ ਭੇਜ ਦਾਂਗੇ। ਫੋਟੋਆਂ ਨਹੀਂ ਭੇਜੀਆਂ ਜਾਣੀਆਂ ਦੀ ਬਾਅਦ ਦੇ ਵਿੱਚ, ਵੀਡੀਓ ਦੇ ਵਿੱਚ ਸਾਰੇ ਡਿਜ਼ਾਈਨ ਦਿਖਾ ਦਿੰਦੇ ਆ, ਜਿਹੜਾ ਵੀ ਤੁਹਾਨੂੰ ਚਾਹੀਦਾ ਹੋਊਗਾ ਉਹ ਭੇਜ ਦਾਂਗੇ। ਆਹ ਲਓ ਜੀ, ਦੋ ਦੋ ਪੀਸ ਵੀ ਮਿਲ ਜਾਣਗੇ ਜੀ ਇੱਕ ਨਾਲ ਦੇ। ਲਓ ਜੀ, ਸੌ ਰੁਪਏ ਦੀ ਕੁੜਤੀ ਦਾ ਪੀਸ ਆ ਓਨਲੀ। ਆ ਜਾਓ ਕਿਰਾ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਆਪਣੀ ਦੁਕਾਨ ਆ ਜੀ। ਪੂਰੇ ਸੋਹਣੇ ਸੋਹਣੇ ਰੰਗ ਡਿਜ਼ਾਈਨ ਆ ਜੀ। ਆਨਲਾਈਨ ਮੰਗਵਾਉਣਾ ਆਨਲਾਈਨ ਵੀ ਭੇਜ ਦਾਂਗੇ ਜੀ। ਸਕਰੀਨਸ਼ਾਟ ਲੈ ਕੇ ਭੇਜ ਦਿਓ ਸਾਨੂੰ ਤੇ ਤੁਹਾਡੇ ਕੋਲੇ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਵਿੱਚ ਪਹੁੰਚ ਜਾਊਗਾ। ਸ਼ਿਪਿੰਗ ਦਾ ਖਰਚਾ ਐਕਸਟਰਾ ਹੋਊਗਾ ਜੀ। ਸੌ ਰੁਪਏ ਦੀ ਕੁੜਤੀ ਆ ਸਿਰਫ। ਡਿਜ਼ਾਈਨ ਚੈੱਕ ਕਰ ਲਓ, ਘੱਟੋ ਘੱਟ ਸੱਤਰ ਅੱਸੀ ਡਿਜ਼ਾਈਨ ਹੋਣਗੇ ਜੀ। ਲਓ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਸਾਰੇ। ਕੱਪੜਾ ਵੀ ਪੂਰਾ ਸੋਹਣਾ ਹੈਗਾ, ਕੱਪੜਾ ਤਿੰਨ ਚਾਰ ਸੌ ਰੁਪਏ ਮੀਟਰ ਦਾ ਕੱਪੜਾ ਹੈਗਾ ਜੀ। ਇਹ ਵੱਡੇ ਪਣੇ ਵਾਲਾ ਗਾ, ਪੌਣੇ ਦੋ ਮੀਟਰ ਦੀ, ਦੋ ਮੀਟਰ ਦੀ ਪੂਰੀ ਕੁੜਤੀ ਹੈ ਜੀ। ਲਓ ਜੀ, ਡਿਜ਼ਾਈਨ ਦੇਖ ਲਓ, ਪੂਰੇ ਸੋਹਣੇ ਸੋਹਣੇ ਡਿਜ਼ਾਈਨ। ਐਕਸਪੋਰਟ ਦਾ ਕੱਪੜਾ ਸਾਰਾ ਜੀ, ਬਾਹਰਲਾ, ਆਪਣੇ ਵਾਲਾ ਕੋਈ ਕੱਪੜਾ ਨਹੀਂ ਹੋਊਗਾ, ਸਾਰਾ ਬਾਹਰਲਾ ਕੱਪੜਾ, ਬਹੁਤ ਸੋਹਣਾ ਕੱਪੜਾ ਹੈਗਾ ਜੀ। ਲਓ ਜੀ, ਡਿਜ਼ਾਈਨ ਚੈੱਕ ਕਰ ਲਓ ਸਾਰੇ। ਜਿਹੜਾ ਵੀ ਤੁਹਾਨੂੰ ਚਾਹੀਦਾ ਹੋਊਗਾ, ਦੁਕਾਨ ਤੋਂ ਆ ਕੇ ਲੈਣਾ ਦੁਕਾਨ ਤੋਂ ਲੈ ਲਓ, ਆਨਲਾਈਨ ਮੰਗਵਾਉਣਾ ਆਨਲਾਈਨ ਭੇਜ ਦਾਂਗੇ। ਪੰਜ ਸੱਤ ਅੱਠ ਨੌਂ ਤਿੰਨ ਚਾਰ ਜ਼ੀਰੋ ਇੱਕ ਸੱਤ ਸੱਤ ਆਪਣਾ WhatsApp number ਹੈ ਜੀ। ਜਿਹੜਾ ਵੀ ਤੁਹਾਨੂੰ ਚਾਹੀਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਫੋਟੋਆਂ ਨਹੀਂ ਭੇਜੇ ਜਾਣੀਆਂ। ਚੈੱਕ ਕਰ ਲਓ ਡਿਜ਼ਾਈਨ ਸਾਰੀ ਖੋਲ ਕੇ ਦਿਖਾ ਦਿੰਨੇ ਆ। ਵੀਡੀਓ ਨੂੰ ਪੂਰੀ ਦੇਖ ਲਿਓ। ਜੇਕਰ ਵੀਡੀਓ ਵਧੀਆ ਲੱਗਦੀ ਤਾਂ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਇੱਕ। ਲਓ ਜੀ, ਸਾਰੇ ਸੋਹਣੇ ਸੋਹਣੇ ਡਿਜ਼ਾਈਨ ਆ ਜੀ, ਜਿਹੜਾ ਵੀ ਤੁਹਾਨੂੰ ਚਾਹੀਦਾ ਉਹ ਭੇਜ ਦਾਂਗੇ ਆਨਲਾਈਨ। ਆ ਲਓ ਜੀ, ਸੌ ਰੁਪਏ ਦੀ ਕੁੜਤੀ ਦਾ ਪੀਸ ਆ ਜੀ ਸਿਰਫ ਔਰ ਸਿਰਫ।
ਕੱਪੜਾ ਕੀ ਆ, ਪੂਰਾ ਸੋਹਣਾ ਜੀ, ਨਾਲੇ ਡਿਜ਼ਾਈਨ ਸੋਹਣੇ ਆ, ਕੱਪੜਾ ਸੋਹਣਾ ਗਾ। ਦੁਕਾਨ ਤੋਂ ਆ ਕੇ ਲੈਣਾ, ਦੁਕਾਨ ਤੋਂ ਲੈ ਲਓ। ਕੇਸਰੀ ਕਲੋਥ ਹਾਊਸ, ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ, ਬਰਨਾਲਾ ਜ਼ਿਲ੍ਹਾ ਗਾ ਆਪਣਾ। ਲਓ ਜੀ, ਪੂਰੇ ਸੋਹਣੇ ਸੋਹਣੇ ਰੰਗ ਡਿਜ਼ਾਈਨ ਨੇ ਜੀ। ਸਿਰਫ ਔਰ ਸਿਰਫ ਸੌ ਰੁਪਏ ਦੀ ਕੁੜਤੀ ਆ ਜੀ। ਡਿਜ਼ਾਈਨ ਪੂਰੇ ਘੈਂਟ ਘੈਂਟ ਨੇ ਜੀ। ਆਹ ਲਓ ਜੀ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ। ਸਾਰੀ ਡਿਜ਼ਾਈਨ ਇੱਕ ਤੋਂ ਇੱਕ ਵੱਧ ਕੇ ਆ, ਜਿਹੜਾ ਮਰਜ਼ੀ ਲੈ ਲਓ ਜੀ। ਦੁਕਾਨ ਤੋਂ ਆ ਕੇ ਲੈਣਾ, ਦੁਕਾਨ ਤੋਂ ਲੈ ਲਿਓ, ਆਨਲਾਈਨ ਮੰਗਵਾਉਣਾ, ਆਨਲਾਈਨ ਭੇਜ ਦਾਂਗੇ। ਜਿਹੜਾ ਵੀ ਤੁਹਾਨੂੰ ਸਹੀ ਲੱਗਦਾ ਉਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ, ਤੁਹਾਡੇ ਕੋਲੇ ਪਹੁੰਚ ਜੂ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਵਿੱਚ। ਸ਼ਿਪਿੰਗ ਦਾ ਖਰਚਾ ਐਕਸਟਰਾ ਹੋਊਗਾ। ਸੌ ਰੁਪਏ ਦੀ ਕੁੜਤੀ ਹੈ ਜੀ ਸਿਰਫ। ਆਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਬਣਿਆ ਹੋਇਆ। ਸਾਰੇ ਡਿਜ਼ਾਈਨ ਸੋਹਣੇ ਸੋਹਣੇ ਆ ਜੀ। ਸਿਰਫ ਔਰ ਸਿਰਫ ਸੌ ਰੁਪਏ ਦੀ ਕੁੜਤੀ ਹੈ ਜੀ। ਲਓ, ਕੇਸਰੀ ਕਲੋਥ ਹਾਊਸ, ਪੱਖੋ ਕੈਂਚੀਆਂ, ਮੋਗਾ ਰੋਡ ਤੇ ਆਪਣੀ ਦੁਕਾਨ ਆ ਜੀ। ਜੇ ਆਨਲਾਈਨ ਮੰਗਵਾਉਣਾਗਾ, ਪੰਜ ਸੱਤ ਅੱਠ ਨੌਂ ਤਿੰਨ ਚਾਰ ਜ਼ੀਰੋ ਇੱਕ ਸੱਤ ਸੱਤ WhatsApp number ਆਪਣਾ, ਉਹ ਤੇ ਮੈਸੇਜ ਕਰ ਲਓ, ਭੇਜ ਦਾਂਗੇ, ਤੁਹਾਡੇ ਕੋਲ ਆਰਡਰ ਪਹੁੰਚ ਜੂਗਾ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਵਿੱਚ। ਡਿਜ਼ਾਈਨ ਚੈੱਕ ਕਰ ਲਓ ਜਿਹੜਾ ਵੀ ਚਾਹੀਦਾ ਹੈਗਾ। ਲਓ ਜੀ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਉਹੀ ਭੇਜ ਦਾਂਗੇ, ਫੋਟੋਆਂ ਨਹੀਂ ਭੇਜੇ ਜਾਂਦੇ ਜੀ ਬਾਅਦ ਦੇ ਵਿੱਚ। ਲਓ ਜੀ, ਡਿਜ਼ਾਈਨ ਸਾਰੇ ਸੋਹਣੇ ਸੋਹਣੇ ਆ ਜੀ, ਇੱਕ ਤੋਂ ਇੱਕ ਵੱਧ ਕੇ ਡਿਜ਼ਾਈਨ ਆ, ਕੋਈ ਮਰਜ਼ੀ ਲੈ ਲਓ, ਪੂਰੇ ਘੈਂਟ ਘੈਂਟ ਡਿਜ਼ਾਈਨ ਹੈ ਜੀ। ਕੇਸਰੀ ਕਲੋਥ ਹਾਊਸ, ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ। ਪੰਜ ਸੱਤ ਅੱਠ ਨੌਂ ਤਿੰਨ ਚਾਰ ਜ਼ੀਰੋ ਇੱਕ ਸੱਤ ਸੱਤ ਆਪਣਾ WhatsApp number, online ਮੰਗਵਾਉਣਾ ਤੇ ਆਰਡਰ ਬੁੱਕ ਕਰ ਲਓ ਆਪਣਾ, ਭੇਜ ਦਾਂਗੇ। ਜਲਦੀ ਤੋਂ ਜਲਦੀ ਆ ਜਾਓ, ਫਿਰ ਤੁਸੀਂ ਕਹੋਗੇ ਪੀਸ ਵਿਕ ਗਏ। ਕਈ ਵਾਰੀ ਫਿਰ ਡਿਜ਼ਾਈਨ ਵਿੱਚੋਂ ਮਿਸ ਹੋ ਜਾਂਦੇ ਨੇ ਕੁਛ, ਇਸ ਕਰਕੇ ਜਲਦੀ ਤੋਂ ਜਲਦੀ ਆ ਜਾਓ। ਦੁਕਾਨ ਤੋਂ ਲੈ ਕੇ ਲੈਣਾ, ਦੁਕਾਨ ਤੋਂ ਲੈ ਲਓ, ਆਨਲਾਈਨ ਮੰਗਵਾਉਣਾ, ਆਨਲਾਈਨ ਬੁੱਕ ਕਰਵਾ ਲਓ ਆਪਣੇ। ਲਓ, ਸਾਰੇ ਡਿਜ਼ਾਈਨ ਸੋਹਣੇ ਸੋਹਣੇ ਜੀ, ਇੱਕ ਤੋਂ ਇੱਕ ਵੱਧ ਕੇ ਡਿਜ਼ਾਈਨ ਆ। ਸੌ ਰੁਪਏ ਦਾ ਪੀਸ ਆ ਸਿਰਫ ਔਰ ਸਿਰਫ। ਐਕਸਪੋਰਟ ਦਾ ਕੱਪੜਾ ਸਾਰਾ ਜੀ, ਮਸਲੀਨ ਦਾ। ਲਓ ਜੀ, ਕੱਪੜਾ ਪੂਰਾ ਘੈਂਟ ਆ, ਪੂਰੀ ਘੈਂਟ ਗੱਲਬਾਤ ਆ ਜੀ ਕੱਪੜੇ ਦੀ, ਕੋਈ ਉਹ ਨਹੀਂ ਹੈਗਾ, ਪੂਰਾ ਸੋਹਣਾ। ਇਹ ਰੇਟ ਤੇ ਕਿਤੋਂ ਵੀ ਨਹੀਂ ਮਿਲਣਾ ਜੀ ਇਹ ਚੀਜ਼। ਲਓ ਜੀ, ਸਾਰੇ ਡਿਜ਼ਾਈਨ ਸੋਹਣੇ ਸੋਹਣੇ ਆ, ਜਿਹੜਾ ਮਰਜ਼ੀ ਲੈ ਲਓ। ਸੌ ਰੁਪਏ ਦੀ ਕੁੜਤੀ ਆ ਸਿਰਫ। ਆ ਜਾਓ ਕੇਰਾਂ ਦੁਕਾਨ ਤੇ, ਕੇਸਰੀ ਕਲੋਥ ਹਾਊਸ, ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ ਆਪਣੀ। ਪੰਜ ਸੱਤ ਅੱਠ ਨੌਂ ਤਿੰਨ ਚਾਰ ਜ਼ੀਰੋ ਇੱਕ ਸੱਤ ਸੱਤ ਆਪਣਾ WhatsApp number ਆ, ਤੇ ਮੈਸੇਜ ਕਰ ਲਓ। ਡਿਜ਼ਾਈਨ ਚੈੱਕ ਕਰ ਲਓ, ਸਾਰੇ ਸੋਹਣੇ ਸੋਹਣੇ ਆ ਜੀ। ਤੇ ਆਪਣੇ ਕੋਲੇ ਸਾਰੀਆਂ ਚੀਜ਼ਾਂ ਦੀ ਜੈਨੂਅਨ ਜਿਹੇ ਰੇਟ ਆ, ਕੋਈ ਜ਼ਿਆਦਾ ਰੇਟ ਨਹੀਂ ਹੈਗੇ। ਕੋਈ ਮਰਜ਼ੀ ਚੀਜ਼ ਲੈ ਲਓ, ਸਾਰੇ ਤਰ੍ਹਾਂ ਦਾ ਸਟਾਕ ਹੁੰਦਾ ਆਪਣੇ ਕੋਲੇ, ਜਿੱਦਾਂ ਦਾ ਮਰਜ਼ੀ ਲੈ ਲਓ ਜੀ। ਬਾਜ਼ਾਰ ਨਾਲੋਂ ਰੇਟ ਘੱਟ ਦਵਾਂ, ਕੋਈ ਮਰਜ਼ੀ ਚੀਜ਼ ਲੈ ਲਓ। ਦੁਕਾਨ ਤੇ ਵਿਜ਼ਿਟ ਕਰਨਾ, ਦੁਕਾਨ ਤੇ ਆ ਜਾਓ, ਚੈੱਕ ਕਰ ਲਓ, ਵਧੀਆ ਕੁਆਲਿਟੀ ਦਵਾਂਗੇ। ਕੋਈ ਵੀ ਚੀਜ਼ ਆ ਜੀ, ਸਾਰੀ ਸੋਹਣੇ ਸੋਹਣੇ ਚੀਜ਼ ਆ।
ਲਓ, ਜੇ ਵੀਡੀਓ ਵਧੀਆ ਲੱਗੀ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਇੱਕ, ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਡਿਜ਼ਾਈਨ ਚੈੱਕ ਕਰ ਲਓ, ਪੂਰੇ ਸੋਹਣੇ ਸੋਹਣੇ ਆ ਜੀ। ਲਓ ਜੀ, ਇੱਕ ਤੋਂ ਇੱਕ ਵੱਧ ਕੇ ਡਿਜ਼ਾਈਨ ਆ, ਜਿਹੜਾ ਮਰਜ਼ੀ ਲੈ ਲਓ ਜੀ। ਸੌ ਰੁਪਏ ਦਾ ਕੁੜਤੀ ਦਾ ਪੀਸ ਆ ਪੂਰਾ। ਜਿਹੜਾ ਵੀ ਤੁਹਾਨੂੰ ਚਾਹੀਦਾ ਆਨਲਾਈਨ ਮੰਗਵਾਉਣਾਗਾ ਤਾਂ ਆਨਲਾਈਨ ਵੀ ਭੇਜ ਦਾਂਗੇ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਡਿਜ਼ਾਈਨਿੰਗਾਂ ਚੈੱਕ ਕਰ ਲਓ, ਸਾਰੇ ਡਿਜ਼ਾਈਨ ਖੋਲ ਕੇ ਦਿਖਾਤੇ ਤੁਹਾਨੂੰ ਜੀ। ਬਾਅਦ ਦੇ ਵਿੱਚ ਫੋਟੋਆਂ ਭੇਜਣੀਆਂ ਥੋੜ੍ਹੀਆਂ ਔਖੀਆਂ ਹੋ ਜਾਂਦੀਆਂ ਨੇ, ਜਿਹੜਾ ਤੁਹਾਨੂੰ ਚਾਹੀਦਾ ਹੋਊਗਾ ਉਹ ਭੇਜ ਦਾਂਗੇ, ਦੇਖ ਲਓ। ਲਓ ਜੀ, ਸਾਰੇ ਡਿਜ਼ਾਈਨ ਸੋਹਣੇ ਸੋਹਣੇ ਆ, ਜਿਹੜਾ ਮਰਜ਼ੀ ਬੁੱਕ ਕਰਾ ਲਓ, ਦੁਕਾਨ ਤੋਂ ਆ ਕੇ ਲੈਣਾ ਦੁਕਾਨ ਤੋਂ ਲੈ ਲਓ। ਲਓ ਜੀ, ਸਾਰਾ ਐਕਸਪੋਰਟ ਦਾ ਕੱਪੜਾ ਹੈਗਾ ਜੀ ਇਹ। ਸੌ ਰੁਪਏ ਦੀ ਕੁੜਤੀ ਆ ਸਿਰਫ, ਕੋਈ ਵੀ ਭਾਅ ਨਹੀਂ ਹੈਗਾ। ਪੰਜਾਹ ਰੁਪਏ ਮੀਟਰ ਕੱਪੜਾ ਬਹਿ ਗਿਆ ਜੀ। ਇਹਦੇ ਨਾਲ ਦਾ ਕੱਪੜਾ ਜੇ ਤੁਸੀਂ ਲਓਗੇ ਵੈਸੇ ਤਾਂ ਮਿਲਦਾ ਹੀ ਨਹੀਂ, ਜੇ ਮਿਲ ਵੀ ਗਿਆ ਤਾਂ ਚਾਰ ਪੰਜ ਸੌ ਰੁਪਏ ਮੀਟਰ ਕੱਪੜਾ ਮਿਲੂਗਾ ਜੀ। ਇਹ ਵਾਲਾ ਸਾਰਾ ਐਕਸਪੋਰਟ ਦਾ ਕੱਪੜਾ ਹੈਗਾ ਜੀ ਇਹ। ਸੌ ਰੁਪਏ ਦੀ ਕੁੜਤੀ ਹੈਗੀ, ਦੁਕਾਨ ਤੋਂ ਆ ਕੇ ਲੈਣਾ ਦੁਕਾਨ ਤੋਂ ਲੈ ਲਓ, ਆਨਲਾਈਨ ਮੰਗਵਾਉਣਾ ਆਨਲਾਈਨ ਭੇਜ ਦਾਂਗੇ। ਪੰਝੱਤਰ ਅੱਠ ਤਿਰਾਨਵੇਂ ਚਾਲੀ ਇੱਕ ਸਤੱਤਰ ਆਪਣਾ WhatsApp number ਆ। ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ। ਡਿਜ਼ਾਈਨ ਚੈੱਕ ਕਰ ਲਓ, ਸਾਰੇ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਆਹ ਲਓ ਜੀ, ਜਿਹੜਾ ਵੀ ਤੁਹਾਨੂੰ ਚਾਹੀਦਾ ਹੋਊਗਾ ਭੇਜ ਦਾਂਗੇ ਆਨਲਾਈਨ ਵੀ। ਬਹੁਤ ਮੰਗ ਹੋ ਰਹੀ ਸੀ ਜੀ ਇਹਨਾਂ ਚੀਜ਼ਾਂ ਦੀ, ਪਹਿਲਾਂ ਵਾਲਾ ਸਟਾਕ ਸਾਰਾ ਸੇਲ ਹੋ ਗਿਆ ਸੀ, ਅੱਜ ਨਿਊ ਆਇਆ ਸਾਰਾ ਦੇ ਸਾਰਾ। ਲਓ ਚੈੱਕ ਕਰ ਲਓ, ਇੱਕ ਨਾਲ ਦੇ ਦੋ ਦੋ ਪੀਸ ਵੀ ਵਿੱਚ ਹੈਗੇ ਆ ਜੀ। ਲਓ ਜੀ, ਸੌ ਰੁਪਏ ਦੀ ਕੁੜਤੀ ਦਾ ਪੀਸ ਹੈ ਜੀ ਸਿਰਫ, ਡਿਜੀਟਲ ਕੱਪੜਾ ਸਾਰਾ, ਜਿਵੇਂ ਮਰਜ਼ੀ ਪਾ ਲਿਓ, ਸੂਟ ਪੂਰਾ ਬਣਿਆ ਹੋਇਆ ਸੋਹਣਾ ਲੱਗੂ, ਕੋਈ ਐ ਨਹੀਂ ਕਹਿ ਸਕਦਾ ਵੀ ਸਸਤਾ ਸੂਟ ਆ ਜੀ ਇਹ। ਪਾਰਟੀ ਵੇਅਰ ਸੂਟ ਵੀ ਬਣ ਸਕਦਾ, ਜਿਵੇਂ ਮਰਜ਼ੀ ਬਣਾ ਲਓ ਜੀ ਇਹਨੂੰ। ਲਓ ਜੀ, ਸਿਰਫ ਔਰ ਸਿਰਫ ਸੌ ਰੁਪਏ ਦੀ ਕੁੜਤੀ ਹੈ ਜੀ। ਦੁਕਾਨ ਤੇ ਆ ਕੇ ਲੈਣਾ ਦੁਕਾਨ ਤੋਂ ਲੈ ਲਓ, ਆਨਲਾਈਨ ਮੰਗਵਾਉਣਾ ਆਨਲਾਈਨ ਭੇਜ ਦਾਂਗੇ। ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਆਪਣੀ ਦੁਕਾਨ ਹੈ ਜੀ। ਡਿਜ਼ਾਈਨ ਸਾਰੇ ਸੋਹਣੇ ਸੋਹਣੇ ਨੇ, ਇੱਕ ਤੋਂ ਇੱਕ ਵੱਧ ਕੇ ਡਿਜ਼ਾਈਨ ਆ ਜੀ। ਲਓ, ਸਾਰੇ ਸੋਹਣੇ ਸੋਹਣੇ ਡਿਜ਼ਾਈਨ ਨੇ। ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ ਆਪਣੀ। ਪੰਝੱਤਰ ਅੱਠ ਤਿਰਾਨਵੇਂ ਚਾਲੀ ਇੱਕ ਸਤੱਤਰ ਆਪਣਾ WhatsApp number ਆ, ਉਹ ਤੇ ਮੈਸੇਜ ਕਰ ਲਓ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਅੱਗੇ ਦੀ ਅੱਗੇ ਆਪਣੇ ਰਿਸ਼ਤੇਦਾਰਾਂ ਭੈਣਾਂ ਭਾਈਆਂ ਸਭ ਦਾ ਫਾਇਦਾ ਹੋ ਸਕੇ ਜੀ। ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਲਓ ਜੀ, ਡਿਜ਼ਾਈਨ ਸਾਰੇ ਸੋਹਣੇ ਸੋਹਣੇ, ਜਿਹੜਾ ਵੀ ਤੁਹਾਨੂੰ ਚਾਹੀਦਾ ਹੈਗਾ ਆਨਲਾਈਨ ਮੰਗਵਾਉਣਾ ਆਨਲਾਈਨ ਭੇਜ ਦਾਂਗੇ, ਦੁਕਾਨ ਤੋਂ ਆ ਕੇ ਲੈਣਾ ਦੁਕਾਨ ਤੋਂ ਲੈ ਲਓ। ਜੇ ਆਨਲਾਈਨ ਮੰਗਵਾਉਣਾ ਗਾ ਤਾਂ ਪੇਮੈਂਟ ਪਹਿਲਾਂ ਕਰਨੀ ਪਊਗੀ, ਸ਼ਿਪਿੰਗ ਦਾ ਖਰਚਾ ਐਕਸਟਰਾ ਹੈਗਾ।
ਪੰਜਾਹ ਕੁ ਰੁਪਏ ਕਿਲੋ ਦੇ ਹੁੰਦੇ ਹੈਗੇ, ਉਹ ਕਿਲੋ ਦੇ ਵਿੱਚ ਚਾਰ ਪੰਜ ਪੀਸ ਚੜ੍ਹ ਜਾਂਦੇ ਆ ਜੀ। ਚਾਰ ਪੰਜ ਪੀਸਾਂ ਤੱਕ ਪੰਜਾਹ ਰੁਪਏ ਸ਼ਿਪਿੰਗ ਖਰਚਾ ਲੱਗੂਗਾ ਜੀ। ਜਿਵੇਂ ਚਾਰ ਕੁੜਤੀਆਂ ਨੇ, ਚਾਰ ਸੌ ਦੀਆਂ ਕੁੜਤੀਆਂ, ਪੰਜਾਹ ਰੁਪਏ ਸ਼ਿਪਿੰਗ ਦਾ ਖਰਚਾ, ਸਾਢੇ ਚਾਰ ਸੌ ਤੁਹਾਡੇ ਕੋਲੇ ਪਹੁੰਚ ਜਾਣਗੀਆਂ ਚਾਰ ਕੁੜਤੀਆਂ ਜੀ। ਚਾਰ ਤੋਂ ਪੰਜ ਦਿਨ ਲੱਗ ਜਾਂਦੇ ਆਰਡਰ ਨੂੰ। ਪੇਮੈਂਟ ਪਹਿਲਾਂ ਕਰਨੀ ਪਊਗੀ। ਜਿਹੜਾ ਵੀ ਤੁਹਾਨੂੰ ਚਾਹੀਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ, ਉਹ ਤੁਹਾਡਾ ਬੁੱਕ ਕਰਕੇ ਰੱਖ ਦਿੰਦੇ ਆਂਗੇ, ਕੋਰੀਅਰ ਕਰਵਾ ਦਾਂਗੇ ਤੇ ਪੇਮੈਂਟ ਪਹਿਲਾਂ ਕਰਨੀ ਪਊ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।